ਰਾਹਿਮ ਜੀ ਦਾ ਖਾਨ ਸਾਹਿਬ ਵਾਜ ਜੀ ਕੀ ਫਤਿਹ ਮੈਂ ਤੁਹਾਡਾ ਆਪਣਾ ਸੇਵਕ ਸੁਲਵਾਨ ਸੈਕਟਰੀ ਤੋਂ ਤੁਹਾਨੂੰ ਬੜਾ 포ਰਤੂਗੀਤ ਲਾਭ ਹੋ ਰਹਾ ਹੈ ਆ ਤੁਹਾਨੂੰ ਧੁੰਦ ਦਿਖਾ ਰਿਹਾ ਧੁੰਦ ਬਹੁਤ ਪਈ ਹੋਆ ਟ੍ਰੈਫਿਕ ਬਹੁਤ ਹੀ ਗੱਡੀਆਂ ਨੂੰ ਚੱਲਣ ਵਿੱਚ ਬਿਕਨ ਪੈ ਰਿਹਾ ਮੋੜੇ ਕੁਛ ਫਿਸਦਾ ਨਹੀਂ ਆਓ ਤੁਹਾਨੂੰ ਧੁੰਦ ਦੀਆਂ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਆਓ ਜੀ ਆ ਦੇਖੋ ਧੁੰਦ ਦੇ ਨਾਲ ਦਿਸਦਾ ਕੁਝ ਨਹੀਂ ਹੈਗਾ ਜੀ ਗੱਡੀਆਂ ਆਪ ਆਪਣੀਆਂ ਲੱਟਾਂ ਵਾਸਤੇ ਆ ਰਹੇ ਆ ਹਾਂ ਬਿਲਕੁਲ 20 25 ਫੁੱਟ ਤੱਕ ਦੀਦਾ 20 ਫੁੱਟ ਤੋਂ ਵੀ ਤੱਕ 20 ਫੁੱਟ ਤੋਂ ਬਾਅਦ ਨੇੜੇ ਆ ਆਪ ਬੈਠੋ ਨੂੰ ਕੀਆਂ ਲੱਟਾਂ ਵੀ ਲਾਈਆਂ ਦੇਖਦੇ ਹੋਵੋਗੇ ਤੁਸੀਂ ਇਹ ਅੱਡਾ ਕੁ ਪੂਰਾ ਬਣਿਆ ਮੈਂ ਚੌਂਕਾ ਜੀ ਹੈ ਕਿੱਥੇ ਤੁਸੀਂ ਲਾਈਵ ਲੱਟਾਂ ਦੇਖ ਰਹੇ ਆਂ ਜੀ ਵੇ ਲੋ ਜਿੰਦ ਨੂੰ ਵੀ ਮੂੰਹ ਕਰੋ ਤੁਹਾਨੂੰ ਕੁਛ ਨਹੀਂ ਦਿਖੂਗਾ ਅ ਗੱਡੀਆਂ ਨੇ ਸਾਰਿਆਂ ਨੇ ਪੂਰੀਆਂ ਲੱਟਾਂ ਲਾਈਆਂ ਹੋਈਆਂ ਜਿਹਦੇ ਨਾਲ ਰਸਤਾ ਦੂਰੋਂ ਦੀ ਗੱਡੀ ਦਿਸਦੀ ਆ ਕੀ ਨਾਮ ਆਪਣਾ ਨਾਮ ਸ਼ਰੀਫ ਵਲੀਆ ਜੀ ਕਿਧਰੋਂ ਆਏ ਆ ਅਸੀਂ ਇੱਥੇ ਕੋਟ ਕਰਨ ਆਏ ਆ ਤੁੰਦ ਕਿੰਨੀ ਕਿ ਪਈਓ ਤੋਂ ਬੁਰੀ ਆ ਜਦੋਂ ਦਾ ਜਿਆਦਾ ਪੀਓ ਆ ਜਿਸ ਦਾ ਨਹੀਂ ਮੋੜਾ ਬਿਲਕੁਲ ਨਹੀਂ ਦਿਖ ਰਿਹਾ ਅੱਛਾ ਜੀ ਫੋਨ ਬਾਹਰ ਕੱਢ ਕੇ ਰੱਖਣੀ ਪੈਂਦੀ ਆ ਆਮ ਡਰਾਈਵਰਾਂ ਨੂੰ ਕੀ ਕਹਿਣਾ ਚਾਹੁੰਦੇ ਧੁੰਦ ਦੇ ਵਿੱਚ ਹੌਲੀ ਹੌਲੀ ਚੱਲੋ ਹੌਲੀ ਚੱਲੋ ਜੀ ਹਾਂ ਤਾਂ ਹੀ ਸਾਹਿਬ ਜੀ ਠੀਕ ਹੈ ਥੈਂਕ ਯੂ ਥੈਂਕ ਯੂ ਜੀ ਇਹ ਧੁੰਦ ਸਸਰੀ ਗੱਲ ਜੀ ਧੁੰਦ ਕਿੰਨੀ ਹੈ ਪਈਓ ਉਹ ਜਾ ਧੁੰਦ ਕਿ ਸੜਕ ਦਿਸਦੀ ਆ ਨਹੀਂ ਸਰ ਡਰਾਈਵਰਾਂ ਨੂੰ ਬੋਕ ਜੀ ਡਰਾਈਵਰੋਂ ਕੀ ਕਹਿਣਾ ਚਾਹੁੰਦੇ ਕਿ ਤੇਜ਼ ਚੱਲੋ ਹੌਲੀ ਰਵਰ ਸੀ ਗੋ ਜਦੋਂ ਹੋੜੀ ਚੱਲੇ ਹਾਲ ਚੱਲੇ ਉਹ ਜਿště ਆਪਣੀ ਸੇਫਟੀ ਆ ਹਾਂਜੀ ਹਾਂਜੀ ਐਲ ਦੂਜੇ ਕਾਜੀ ਹਾਂਜੀ ਸਤਿ ਸ੍ਰੀ ਅਕਾਲ ਜੀ ਕਿੰਨੀ ਕੁ ਧੁੰਦ ਪਈ ਹੋ ਰਾਜ ਧੁੰਦ ਪਈ ਹੋਈ ਆ ਜੀ ਕਿੱਥੋਂ ਆਏ ਆ ਖਗਵਾੜੇ ਤੋਂ ਜੀ ਥੈਂਕ ਯੂ ਜੀ ਥੈਂਕ ਯੂ ਸਤਿ ਸ੍ਰੀ ਅਕਾਲ ਜੀ ਕਿੱਥੋਂ ਆਏ ਜੀ ਥੋੜਾ ਸਿਹਾਰਾ ਪਿੰਡ ਆ ਜੀ ਕਿੰਨੀ ਕੁ ਧੁੰਦ ਪਈ ਹੋ ਰਾਜ ਜੀ ਬਹੁਤ ਜੀ ਮੈਨੂੰ ਆਮ ਜਨਤਨ ਕੀ ਕਹਿਣਾ ਚਾਹੁੰਦੇ ਧੁੰਦ ਜੀ ਡਰਾਈਵਰੀ ਸਬਸਕ੍ਰਾਈਬ ਕਰੋ ਜੀ ਬਹੁਤ ਸਲੋ ਕਰੋ ਸਲੋ ਕਰੋ ਥੈਂਕ ਯੂ ਥੈਂਕ ਯੂ ਜੀ ਕਿੱਥੋਂ ਆਏ ਆਪ ਚੰਗਰਾੜ ਤੋਂ ਆਏ ਜੀ ਧੁੰਦ ਕਿੰਨੀ ਕਰਾਜ ਪਈਓ ਟੋਨ ਆਫ ਏਰੀਆ ਜੀ ਹੋਰ ਰਸਤਾ ਦਿਖਦਾ ਨਹੀਂ ਜੀ ਨਹੀਂ ਕੀ ਆਮ ਲੋਕਾਂ ਨੂੰ ਕਹਿਣਾ ਚਾਹੁੰਦੇ ਧੁੰਦ ਵਿੱਚ ਗੱਡੀ ਤੇਜ਼ ਚਲਾਣੀ ਚਾਹੀਦੀ ਕਿ ਹੌਲੀ ਚਲਾਣੀ ਚਾਹੀਦੀ ਹੌਲੀ ਚਲਾਣੀ ਚਾਹੀਦੀ ਹੈ ਜੀ ਹਾਂ ਦੋਬਲੀ ਸੇਫਟੀ ਆ ਹਾਂ ਜੀ ਹਾਂ ਜੀ ਥੈਂਕ ਯੂ ਥੈਂਕ ਯੂ ਜੀ ਸੱਸੀ ਕਾਲ ਜੀ ਕੀ ਨਾਮ ਜੀ ਆਪਣਾ ਮਲਕੀ ਸਿੰਘ ਕਿੱਥੋਂ ਆਏ ਆ ਤਿਹਾਨੇ ਤੋਂ ਜੀ ਧੁੰਦ ਰਾਤ ਕਿੰਨੀ ਕ ਪਈ ਹੋਆ ਬਹੁਤ ਬਹੁ ਪਈ ਹੋਈ ਜ਼ਿਆਦਾ ਰਸਤਾ ਦਿਸਦਾ ਨਹੀਂ ਨਹੀਂ ਰਾਤਾਂ ਹੀ ਦਿਸਦਾ ਮਾੜੇ ਵੀ ਆਮ ਜਨਤਾ ਨੂੰ ਡਰਾਈਵਿੰਗ ਬਾਰੇ ਕੀ ਕਹਿਣਾ ਚਾਹੁੰਦੇ ਆ ਬਹੁਤ ਜਾਨੀ ਮੁਸ਼ਕਲ ਕੰਮ ਜਾਨੀ ਉਹ ਆ ਗੱਡੀ ਤੇ ਚਲਾਣੀ ਚਾਹੀਦੀ ਧੁੰਦ ਕੋ ਹੌਲੀ ਹੌਲੀ ਹਾਂਜੀ ਸੇਫਟੀ ਤਾਂ ਹੀ ਆ ਹਾਂਜੀ ਹਾਂਜੀ ਥੈਂਕ ਯੂ ਕਹਾਂ ਸੇ ਆਇਆ ਆ ਰਹਾ ਹੈ ਅਪਨੋ ਬੰਗੇਸ਼ ਆ ਰਹੇ ਧੁੰਦ ਉਧਰ ਕਿੰਨੀ ਕ ਅਛਾਈ ਹੋਈ ਧੁੰਦ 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 ਇਧਰ ਆਏ 10 ਇਧਰ ਆਈ ਹੈ ਇੱਕ ਕਸ਼ਮੀਰੀ ਨਾਲ ਜਾਲਾ ਪਹਿਰੇ ਕੇ ਬਰਾਬਰ ਹੀ ਆ ਆਗੇ हाँ हा। आज तो कश्मीर में कंस कम है कम है इतना नहीं है ठीक है हाँ जी हाँ जी आपको ठंडी लगती है और क्या ठंडी तो बहुत ऐसा है। नहीं का कश्मीरी लोगों को कुछ कम लगती है उधर की ठंड बादल है इधर की ठंड बादल है ठीक है जी जी जब बर्फ पड़ेगा ना उधर हाँ जी फिर हाँ हाँ तो वहाँ की वो सर्दी बंद है ठीक है जब बर्फ बंद जाएगा ठीक है सर्दी निकल जाएगा ज्यादा ठीक है जी थैंक यू थैंक यू ਸਤ ਸ੍ਰੀ ਅਕਾਲ ਜੀ ਸਤ ਸ੍ਰੀ ਅਕਾਲ ਜੀ ਕੀ ਨਾਂ ਆਪਣਾ ਪਰਮਜੀਤ ਹਾਂਜੀ ਧੁੰਦ ਵਰਗੀ ਆ ਅਸੀਂ ਜੀ ਗੋਡਪਤੂਹੀ ਤੋਂ ਬੋਲਦੇ ਪਏ ਆ ਹਾਂਜੀ ਫੇ ਧੁੰਦ ਤਕਰੀਬ ਨੂੰ ਬਹੁਤ ਸੰਘਣੀ ਪਈ ਹੋਈ ਆ ਜਿਨੇ ਵੀ ਘਰੋਂ ਨਿਕਲਣ ਆਪਣੇ ਬਹਾਨਾਂ ਤੇ ਉਹ ਬੜੀ ਸਾਵਧਾਨੀ ਨਾਲ ਨਿਕਲਣ ਤਾਂ ਜੋ ਕੋਈ ਕਿਸੇ ਨੂੰ ਕਿਸੇ ਤਰ੍ਹਾਂ ਦੀ ਪ੍ਰੋਬਲਮ ਨਾ ਆਵੇ ਵੈਸੇ ਤਾਂ ਐਦਾਂ ਹੀ ਧੁੰਦ ਵਿੱਚ ਘਰੋਂ ਨਹੀਂ ਨਿਕਲਣਾ ਚਾਹੀਦਾ ਹਰ ਬੰਦਾ ਆਪੋ ਆਪਣੇ ਘਰ ਬੈਠੇ ਜੇ ਕਿਸੇ ਨੂੰ ਕੋਈ ਜ਼ਰੂਰੀ ਕੰਮ ਹੈ ਉਹ ਨਿਕਲੇ ਨਹੀਂ ਤਾਂ ਕੋਈ ਮਤਲਬ ਨਹੀਂ ਗੱਡੀ ਦੀ ਸਪੀਡ ਕਿੰਨੀ ਕੁ ਰੱਖਣੀ ਚਾਹੀਦੀ ਹੈ ਸਪੀਡ ਘੱਟ ਤੋਂ ਘੱਟ 25 30 ਦੀ ਸੁਣਣੀ ਚਾਹੀਦੀ ਆ ਜਿਹੜਾ ਕਿ ਗੱਡੀ ਆਪਣੀ ਕੰਟਰੋਲ ਕੰਟਰੋਲ ਵੀ ਆਪਾਂ ਕਰ ਸਕੀਏ ਠੀਕ ਹੈ ਜੀ ਇਹ ਸਾਰਿਆਂ ਨੇ ਧਿਆਨ ਰੱਖਣਾ ਆ ਸਸਰੀ ਕਾਰ ਆ ਰਾਮ ਸਾਈਡ ਤੋਂ ਬਹੁਤ ਜ਼ਿਆਦਾ ਆਈ ਠੀਕ ਹੈ ਥੈਂਕ ਯੂ ਤਾਂ ਤੋਂ ਦਿਸਾਈ ਪਈ ਹੈ ਜੀ ਤੁਸੀਂ ਜਦੋਂ ਕਿਤੇ ਫੋਕੀ ਨਹੀਂ ਦੇਖਿਆ ਤਾਂ ਗੱਡੀ ਵੱਤ ਵੱਤ 50 ਫਟਾਂ ਦੇਤੀ ਆ ਜੀ ਕੀ ਨਾਮ ਆ ਮੇਰਾ ਨਾਮ ਜੱਜਵੀਰ ਸਿੰਘ ਹੈ ਜੀ ਇਹ ਕਿੱਥੋਂ ਆਏ ਤੁਸੀਂ ਮੈਂ ਗੜਸ਼ੰਕਰ ਤੋਂ ਹਾਂ ਜੀ ਧੁੰਦ ਰਾਤ ਕਿੰਨੀ ਕਿਪਈ ਹੋਆ ਬਹੁਤ ਜ਼ਿਆਦਾ ਜੀ ਧੁੰਦ ਦਿਸਦਾ ਕੁਛ ਬਹੁਤ ਮੁਸ਼ਕਲ ਆ ਜੀ ਆਮ ਡਰਾਈਵਰ ਕੀ ਕਹਿਣਾ ਚਾਹੁੰਦੇ ਅਗੇ ਧੁੰਦ ਵਿੱਚ ਕਿੰਨੀ ਕੀ ਸਪੀਡ ਨਾਲ ਚੱਲਣਾ ਚਾਹੀਦਾ ਆਪਣੀ ਸੇਫਟੀ ਦੇ ਨਾਲ ਚੱਲਣਾ ਚਾਹੀਦਾ ਜੀ ਸਲੋ ਸੂਵੀਟਾਂ ਚੱਲ ਜੰਦ ਠੀਕ ਹੈ ਥੈਂਕ ਯੂ ਜੀ ਸਰਦਾਰ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿੱਥੋਂ ਆਏ ਜੀ ਆਪ ਅਸੀਂ ਆਏ ਬਾੜੀਆਂ ਕਲਾਂ ਤੋਂ ਧੁੰਦ ਕਿੰਨੀ ਕਰਾ ਚ ਧੁੰਦ ਬਹੁਤ ਆ ਆਮ ਜਨਤਾ ਨੂੰ ਕੀ ਅਪੀਲ ਕਰਨਾ ਚਾਹੁੰਦੇ ਕਿ ਧੁੰਦ ਵਿੱਚ ਕਿਸ ਤਰ੍ਹਾਂ ਚੱਲਣਾ ਚਾਹੀਦਾ ਭਾਈ ਆਪਣੀਆਂ ਹੈਜ਼ਰ ਲਾਈਟਾਂ ਆਨ ਰੱਖੋ ਹਾਂਜੀ ਜੇ ਤੁਸੀਂ ਕੋਈ ਲੰਬੀ ਚੀਜ਼ ਆ ਰਿਫਲੈਕਟਰ ਲਾ ਕੇ ਰੱਖੋ ਹੁਣ ਤੁਸੀਂ ਵੀ ਸੜਕ ਦੇ ਗੱਭੇ ਖੜੇ ਆ ਤੁਸੀਂ ਹਾਈ ਵੇਸ ਜੈਕਟ ਪਾਓ ਠੀਕ ਹੈ ਕਿਉਂਕਿ ਥੋੜੀ ਦੂਰ ਤੇ ਨਜ਼ਰ ਨਹੀਂ ਆਦਾ ਕਿ ਕੌਣ ਆ ਠੀਕ ਹੈ ਜੀ ਤੇ ਐਕਸੀਡੈਂਟ ਹੋਣ ਦੇ ਬਹੁਤ ਜ਼ਿਆਦਾ ਚਾਂਸ ਹੈ ਸਪੀਡ ਕਿੰਨੀ ਕਿ ਰੱਖਣੀ ਚਾਹੀਦੀ ਮਿਨੀਮਮ ਐਜ਼ ਪੋਸੀਬਲ ਠੀਕ ਓਵਰਟੇਕਿੰਗ ਨਾ ਕਰੋ ਥੈਂਕ ਯੂ ਵੈਲਕਮ ਬਹੁਤ ਮੰਡੀ ਜੀਆਂ ਲਾਗ ਸੁਸਤੀ ਨਾਲ ਤੁਸੀਂ ਦੇ ਸਕਦੇ ਹੋ ਮੰਡੀ ਦੇ ਵਿੱਚ ਵੀ ਟਮਾਟਾ ਵੰਗਾ ਗਾਜਰ ਸਿਲ ਹੈਗਾ ਤੇ ਖੌਂਡ ਦੇ ਵਿੱਚ ਦਿਸ ਜੀਆ ਕੁਝ ਵੀ ਓ ਫਾਈਨ ਇਹ ਕੋਰਟ ਤੋਂ ਹੀ ਦਾ ਮੇਨ ਟਾਉਨ ਦਾ ਨਹਿਰ ਵਾਲਾ ਇੱਥੋਂ ਤੁਸੀਂ ਗੜਸ਼ੰਕ ਨੂੰ ਜਾ ਸਕਦੇ ਹੋ ਤੁਸੀਂ ਆਦਮਪੁਰ ਨੂੰ ਜਾ ਸਕਦੇ ਆ ਆਦਮਪੁਰ ਵੱਲੋਂ ਗੱਡੀਆਂ ਆ ਰਹੀਆਂ ਜੀ ਆਹ ਆਟੋ ਜਿਹੜਾ ਇਹ ਮਾਲਪੁਰ ਵੱਲੋਂ ਆ ਗਿਆ ਆ ਪਗੜੇ ਨੂੰ ਜਾ ਗਿਆ ਆ ਜਿਹੜਾ ਰੋੜਾ ਇਹ ਗੜਸ਼ੰਕ ਨੂੰ ਗਾ ਸਾਰੇ ਪਾਸੇ ਧੁੰਦ ਬਹੁਤ ਬਈ ਆ ਸਰਦਾਰ ਜੀ ਸਤਿ ਸ੍ਰੀ ਅਕਾਲ ਧੁੰਦ ਕਿੰਨੀ ਕੁ ਪਈ ਹੋ ਆ ਧੁੰਦ ਕਾਫੀ ਆ ਜੀ ਕੀ ਕਹਨੇ ਚਾਹੁੰਦੇ ਜਨਤਾ ਨੂੰ ਇੱਕ ਕਿੰਨੀ ਸਪੀਡ ਨਾਲ ਗੱਡੀ ਚਲਾਣੀ ਚਾਹੀਦੀ ਧੁੰਦ ਵਿੱਚ ਗੱਡੀ ਸਾਰਾ ਸਲੋ ਸਪੀਡ ਨਾਲ ਚੱਲਣੀ ਚਾਹੀਦੀ ਹੈ ਔਰ ਆਪਣੇ ਨਿਯਮ ਮੁਤਾਬਕ ਚੱਲਣੀ ਚਾਹੀਦੀ ਹੈ ਗਵਰਨਮੈਂਟ ਨੇ ਆਪਣੇ ਕੋਈ ਕਾਜ ਨਹੀਂ ਛੱਡੇ ਆ ਨਿਸ਼ਾਨ ਲੱਗੇ ਹੋਏ ਠੀਕ ਹੈ ਜੀ ਜਿਹੜਾ ਇਹਨਾਂ ਦਾ ਚੱਲਣ ਦਾ ਤਰੀਕਾ ਬਿਲਕੁਲ ਰੋਗਿਆ ਗਾਈਡ ਤਰੀਕਾ ਠੀਕ ਥੈਂਕ ਯੂ ਜੀ ਠੀਕ ਹਾਲ ਤੁਸੀਂ ਕਾ ਜੀ ਆਪ ਕਿੱਥੋਂ ਆਏ ਜੀ ਅਸੀਂ ਨਵਾਂ ਸ਼ਹਿਰ ਤੋਂ ਆਏ ਹਾਂ ਜੀ ਹਾਂ ਜੀ ਤੇ ਧੁੰਦ ਕਿੰਨੀ ਕੁ ਆ ਧੁੰਦ ਬਹੁਤ ਆ ਜੀ ਅੱਛਾ ਜੀ ਆਮ ਜਨਤਨ ਕੀ ਕਹਿਣਾ ਚਾਹੁੰਦੇ ਤੋਂਦ ਤੇ ਕਿਦਾਂ ਹੀ ਡਰਾਈਵਿੰਗ ਕਰਨੀ ਚਾਹੀਦੀ ਆ ਆਮ ਜਨਤਨ ਬਸ ਆਪਣਾ ਸੇਫਲੀ ਚਲੋ ਤੋਂਦ ਜ਼ਿਆਦਾ ਹੈ ਕਰੋਨਾ ਦੇ ਉੱਤੇ ਇਦਾਂ ਚੋ ਕਿ ਪਾਣੀ ਜਿਹਾ ਬਣਿਆ ਨਾ ਬ੍ਰੇਕ ਵੀ ਨਹੀਂ ਛੇਤੀ ਲੱਗਦੀ ਠੀਕ ਹੈ ਜੀ ਥੋੜਾ ਸੇਫਲੀ ਚਲਣਾ ਚਾਹੀਦਾ ਤੋਂਦ ਹੈ ਹੀ ਬਹੁਤ ਜ਼ਿਆਦਾ ਅੱਜ ਠੀਕ ਹੈ ਜੀ ਅੱਜ ਕੰਮ ਜ਼ਿਆਦਾ ਹੀ ਥੋੜਾ ਖਰਾਬ ਹੈ ਤੋਂਦ ਵਾਲਾ ਠੀਕ ਹੈ ਜੀ ਬਹੁਤ ਹੌਲੀ ਹੌਲੀ ਆਇਆ ਡੇਢ ਘੰਟੇ ਅਸੀਂ ਪਹੁੰਚੇ ਇੱਥੇ ਅੱਛਾ ਠੀਕ ਜੀ ਆਪ ਕੀ ਕਹਿਣਾ ਚਾਹੁੰਦੇ ਮੈਂ ਕੁਝ ਨਹੀਂ ਕਹਿਣਾ ਚਾਹੁੰਦਾ ਅੱਛਾ ਤੁਹਾਨੂੰ ਤੁਹਾਨੂੰ ਨਹੀਂ ਲੱਗੀ ਅੱ ਕੋਰਟੋ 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 ਨੀਤ ਅੱਛਾ ਤੂੰ ਕਿੰਨੀ ਗਰਾਜ ਲਾ ਚਲਦੀ ਥੋਂ ਵੀ ਸਰ ਤੋਂਦ ਪਈ ਹੋਈ ਕੀ ਲੋਕਾਂ ਨੂੰ ਅਪੀਲ ਕਰਨੀ ਚਾਹੀਦੀ ਤੋਂਦ ਵਿੱਚ ਕਿਹੋ ਜਿਹੀ ਡਰਾਈਵਿੰਗ ਕਰਨੀ ਚਾਹੀਦੀ ਆ ਤੋਂਦ ਤਾਂ ਹੌਲੀ ਚ ਚਲਣ ਚਾਹੀਦੀ ਆ ਠੀਕ ਹੈ ਹੈਡਲਾਈਟਾਂ ਲਾ ਕੇ ਰੱਖਣੀਆਂ ਚਾਹੀਦੀਆਂ ਲਾ ਦੇ ਇੰਡੀਕੇਟਰ ਲਾ ਕੇ ਠੀਕ ਹੈ ਥੈਂਕ ਯੂ ਜੀ